ਸ਼ੁਰੂ ਕੀਤਾ ਹੈ ਕਿ ਪੰਜਾਬ ਦੇ ਵਿੱਚ ਗੈਂਗਸਟਰਸ ਦੀ ਕ੍ਰਾਈਮ ਦੀ ਕੋਈ ਜਗ੍ਹਾ ਨਹੀਂ ਹੈ। ਪੰਜਾਬ ਦੇ ਵਿੱਚ ਕੋਈ ਕ੍ਰਾਈਮ ਕਰੂਗਾ ਤੇ ਪੰਜਾਬ ਪੁਲਿਸ ਉਸ ਨੂੰ ਭਾਰਤ ਦੇ ਹਰ ਕੋਨੇ ਤੱਕ ਉਸ ਨੂੰ ਟਰੇਸ ਕਰਾਗੀ। ਜਿਹੜੇ ਹਾਲ ਵਾਲੇ ਕੇਸ ਸੀਗੇ, ਤੁਸੀਂ ਦੇਖਿਆ ਹੋਣਾ, ਅਸੀਂ ਕੈਲਕਟਾ ਤੋਂ ਅਰੈਸਟ ਕਰਕੇ ਲਾਏ ਹੈਗੇ, ਅਸੀਂ ਰਾਏਪੁਰ ਤੋਂ ਅਰੈਸਟ ਕਰਕੇ ਲਾਏ। ਸਾਡੀ ਪੁਲਿਸ ਪਾਰਟੀਆਂ ਗੁਜਰਾਤ, ਮਹਾਰਾਸ਼ਟਰ, ਬੈਂਗਲੌਰ, ਸਿਲਚਰ, ਵੈਸਟ ਬੰਗਾਲ ਤੋਂ ਜਿਹੜੇ ਮੁਲਜ਼ਮ ਹੈਗੇ, ਉਹਨਾਂ ਨੂੰ ਅਰੈਸਟ ਕਰ ਰਹੇ ਹਾਂ। ਅਸੀਂ ਇੱਕ ਆਫਟੈਕ ਸੈੱਲ ਬਣਾਇਆ ਹੈਗਾ ਆਈਜੀ ਰੈਂਕ ਦੇ ਅਫਸਰ ਦੇ ਅੰਡਰ, ਜਿਹੜਾ ਕਿ ਗਵਰਨਮੈਂਟ ਆਫ ਇੰਡੀਆ ਦੇ ਨਾਲ, ਫੋਰਨ ਪੁਲਿਸ ਫੋਰਸਸ ਨਾਲ ਤਾਲਮੇਲ ਕਰਕੇ ਜਿਹੜੇ ਮੁਲਜ਼ਮ ਬਾਹਰ ਬੈਠੇ ਹੈ, ਉਹਨਾਂ ਨੂੰ ਵਾਪਸ ਲੈ ਕੇ ਆਣਗੇ ਤਾਂ ਕਿ ਉਹ ਲਾਅ ਨੂੰ ਫੇਸ ਕਰ ਸਕਣ। ਹੁਣ ਤੱਕ ਜਿਹੜਾ ਸਾਡੇ 12,275 ਅਸੀਂ ਰੇਡ ਕਰ ਚੁੱਕੇ ਹੈਗੇ। ਪਹਿਲੇ 3 ਦਿਨ ਆਪਰੇਸ਼ਨ ਪ੍ਰਹਾਰ ਲਾਂਚ ਕੀਤਾ ਸੀਗਾ, ਜਿਸ ਦੇ ਵਿੱਚ 12,000 ਪੁਲਿਸ ਮੁਲਾਜ਼ਮਾਂ ਨੇ 2000 ਰੇਡਸ ਕੀਤੇ ਸੀਗੇ ਫਸਟ ਡੇ। ਉਸ ਤੋਂ ਬਾਅਦ ਹੁਣ ਤੱਕ ਅਸੀਂ 8671 ਲੋਕਾਂ ਨੂੰ ਰਾਉਂਡ ਅਪ ਕੀਤਾ ਸੀ, ਜਿਸ ਦੇ ਵਿੱਚ 3721 ਗ੍ਰਿਫਤਾਰੀਆਂ ਹੋਈਆਂ ਹੈ ਜਾਬਤੇ ਮੁਤਾਬਿਕ ਕ੍ਰਿਮੀਨਲ ਕੇਸਿਸ ਦੇ ਵਿੱਚ ਤੇ 1796 ਪਰਸਨਸ ਨੂੰ ਪ੍ਰੀਵੈਂਟਿਵ ਡਿਟੈਂਸ਼ਨ ਦੇ ਸੈਕਸ਼ਨਸ ਤੇ ਡਿਟੇਨ ਕੀਤਾ ਗਿਆ ਹੈਗਾ। 3154 ਲੋਕਾਂ ਨੂੰ ਵੈਰੀਫਿਕੇਸ਼ਨ ਤੋਂ ਬਾਅਦ ਰਿਲੀਜ਼ ਕੀਤਾ ਗਿਆ ਹੈਗਾ। 248 ਇਸ ਕੈਂਪੇਨ 'ਚ ਪੀਓਸ ਫੜੇ ਗਏ ਹੈਗੇ, 104 ਫਾਇਰ ਆਰਮਸ ਰਿਕਵਰ ਹੋਏ ਹੈ, 95 ਗੱਡੀਆਂ ਰਿਕਵਰ ਹੋਈਆਂ ਤੇ ਭਾਰੀ ਮਾਤਰਾ ਦੇ ਵਿੱਚ ਹੈਰੋਇਨ, ਡਰੱਗਸ, ਹੋਰ ਸਮਾਨ ਰਿਕਵਰ ਹੋਏ ਹੈ। ਇਨਫੈਕਟ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਿਛਲੇ 2 ਦਿਨਾਂ 'ਚ ਤਕਰੀਬਨ 100 ਕਿਲੋ ਹੈਰੋਇਨ ਰਿਕਵਰ ਹੋਈ ਹੈ। ਇੱਕ 43 ਕਿਲੋ ਦੀ ਰਿਕਵਰੀ ਵੀਡੀਸੀ ਦੇ ਸਹਿਯੋਗ ਨਾਲ ਹੋਈ ਹੈ ਤੇ ਇੱਕ ਹੁਣੇ ਮੈਂ ਅਨਾਉਂਸ ਕੀਤੀ ਸੀਗੀ, 51.5 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਹੈ। ਇਹ ਜਿਹੜਾ ਗੈਂਗਸਟਰਸ ਤੇ ਵਾਰ ਜਿਹੜਾ ਕੈਂਪੇਨ ਹੈਗਾ, ਇਹ ਇਸ ਦਾ ਏਮ ਹੈਗਾ ਕਿ ਆਰਗੇਨਾਈਜ਼ਡ ਕ੍ਰਾਈਮ ਦੇ ਕੰਪਲੀਟ ਇਕੋਸਿਸਟਮ ਨੂੰ ਡਿਮੋਲਿਸ਼ ਕੀਤਾ ਜਾਵੇ ਲੀਗਲ ਤਰੀਕੇ ਨਾਲ, ਲਾਫੁਲ ਤਰੀਕੇ ਨਾਲ, ਜਿਸ ਦੇ ਵਿੱਚ ਆਪਰੇਸ਼ਨਸ ਕੰਡਕਟ ਕਰਨੇ, ਇਹਨਾਂ ਦੀ ਫਾਈਨੈਂਸਿੰਗ ਨੂੰ ਬ੍ਰੇਕ ਕਰਨਾ, ਲੌਜਿਸਟਿਕਸ ਨੂੰ ਬ੍ਰੇਕ ਕਰਨਾ, ਸੇਫ ਹਾਊਸਸ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਬ੍ਰੇਕ ਕਰਨਾ, ਜਿਹੜੇ ਵੈਪਨ ਸਪਲਾਈ ਚੇਨਸ ਨੂੰ ਐਕਸਪੋਜ਼ ਕਰਨਾ ਤੇ ਕਮਿਊਨੀਕੇਸ਼ਨ ਨੈਟਵਰਕਸ ਨੂੰ ਬਸਟ ਕਰਨਾ। ਇਸ ਦੇ ਵਿੱਚ ਮੈਂ ਇਹ ਵੀ ਦੱਸਣਾ ਚਾਹਾਂਗਾ, ਕਲੈਰੀਫਾਈ ਕਰਨਾ ਚਾਹਾਂਗਾ ਕਿ ਇਹ ਬਿਲਕੁਲ ਇੱਕ ਲਾਫੁਲ ਆਪਰੇਸ਼ਨ ਹੈ। ਕਈ ਭ੍ਰਾਂਤੀਆਂ ਫੈਲਾਈ ਜਾ ਰਹੀਆਂ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਤੇ ਇਹ ਗੁੰਮਰਾਹ ਹੋਣ ਦੀ ਲੋੜ ਨਹੀਂ ਹੈ। ਇਹ ਲੀਗਲ ਤਰੀਕੇ ਨਾਲ ਹਰ ਇੱਕ ਪਰਸਨ ਨੂੰ ਜਿਸ ਨੂੰ ਅਸੀਂ ਅਰੈਸਟ ਕਰਾਂਗੇ, ਉਸ ਦੇ ਬਾਰੇ ਦੱਸਾਂਗੇ, ਉਸ ਦਾ ਕ੍ਰਾਈਮ ਦੱਸਾਂਗੇ, ਉਸ ਦੀ ਲਾਇਬਿਲਟੀ ਦੱਸਾਂਗੇ। ਨੰਬਰ 2, ਜਿਹੜਾ ਸਾਡਾ ਐਟੀਟਿਊਡ ਪੋਜ਼ਿਟਿਵ ਹੈਗਾ, ਲੀਨੀਐਂਟ ਹੈਗਾ। ਜੇ ਕੋਈ, ਮੈਂ ਪਹਿਲੇ ਵੀ ਕਿਹਾ ਸੀਗਾ ਜਿਸ ਦਿਨ ਕੈਂਪੇਨ ਲਾਂਚ ਹੋਇਆ ਸੀ ਕਿ ਜੇ ਕੋਈ ਸਰੈਂਡਰ ਕਰਨਾ ਚਾਹੁੰਦਾ ਹੈ, ਜੇ ਕੋਈ ਮੇਨ ਸਟ੍ਰੀਮ 'ਚ ਆਉਣਾ ਚਾਹੁੰਦਾ, ਚਲੋ ਉਹਦੀ ਜੋ ਕ੍ਰਿਮੀਨਲ ਲਾਇਬਿਲਿਟੀ ਹੈ ਉਹ ਤੇ ਰਹੂਗੀ, ਪਰ ਅਸੀਂ ਉਸ ਨੂੰ ਫੈਸਿਲਿਟੇਟ ਕਰਾਂਗੇ। ਸੋ ਮੈਂ ਯੂਥ ਨੂੰ ਅਪੀਲ ਕਰਾਂਗਾ ਕਿ ਕ੍ਰਾਈਮ ਵੱਲ ਨਾ ਜਾਓ। ਇਹ ਜਿਹੜੇ ਬਾਹਰ ਚੰਦ ਲੋਕ ਬੈਠੇ ਹੈਗੇ, ਇਹ ਆਪ ਕੰਫਰਟੇਬਲ ਹੈ, ਤੁਹਾਨੂੰ ਇਹ ਲਾਰੇ ਦਿੰਦੇ ਆ, ਲਾਰੇ ਦੇ ਕੇ ਤੁਹਾਨੂੰ ਕ੍ਰਾਈਮ 'ਚ ਫਸਾ ਦਿੰਦੇ। 3-3 ਹਜ਼ਾਰ, 5-5 ਹਜ਼ਾਰ, 10,000 ਦੇ ਲਈ ਤੁਸੀਂ ਕ੍ਰਾਈਮ ਕਰਦੇ ਹੋ ਤੇ ਇਹ ਕ੍ਰਾਈਮ ਤੁਸੀਂ ਨਾ ਕਰੋ, ਕ੍ਰਾਈਮ ਦੀ ਦੁਨੀਆ ਤੋਂ ਦੂਰ ਜਾਓ। ਇੱਕ ਪੰਜਾਬ ਸਰਕਾਰ ਦਾ ਇੱਕ ਓਵਰਆਲ ਕਾਫੀ ਉਹ ਇਸ ਤੇ ਕੰਮ ਹੋ ਰਿਹਾ ਹੈ ਕਿ ਸਕਿੱਲ ਡਿਵੈਲਪਮੈਂਟ ਨੂੰ ਬੜਾਵਾ ਦਿੱਤਾ ਜਾਵੇ, ਬਾਰਡਰ ਖੇਤਰਾਂ 'ਚ ਇੰਡਸਟਰੀਜ਼ ਨੂੰ ਐਮਫੈਸਿਸ ਦਿੱਤਾ ਜਾਵੇ, ਸੋ that youth ਲਈ EMPLOYMENT opportunities ਹੋਣ।